ਪੰਜ ਅਗਸਤ ਨੂੰ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਫੂਕੇ ਜਾਣਗੇ ਪੁਤਲੇ ਤੇ ਕੀਤਾ ਜਾਵੇਗਾ ਪਿੱਟ ਸਿਆਪਾ, Sc/Bc ਮੋਰਚਾ ਆਗੂਆਂ ਨੇ ਕੀਤਾ ਐਲਾਨ। ਪੰਜਾਬ ਦੇ ਵੱਖ-ਵੱਖ ਥਾਣਿਆਂ ਤੋਂ ਪੀੜਿਤ ਪਰਿਵਾਰ ਪਹੁੰਚ ਰਹੇ ਹਨ ਭਾਰੀ ਗਿਣਤੀ ਵਿੱਚ, ਐਸ ਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਨੂੰ ਵੀ ਲੈਣਗੇ ਲੰਬੇ ਹੱਥੀ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। Sc/Bc ਮਹਾਂ ਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਇੱਕ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਮੋਰਚਾ ਆਗੂਆਂ ਤੋਂ ਇਲਾਵਾ ਪੰਜਾਬ ਪੁਲਿਸ ਤੋਂ ਸਤਾਏ ਹੋਏ ਪੀੜਿਤ ਪਰਿਵਾਰਾਂ ਨੇ ਸ਼ਮੂਲੀਅਤ ਕੀਤੀ ਤੇ ਆਪਣੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਹੋ ਰਹੀ ਧੱਕੇਸ਼ਾਹੀ ਬਾਰੇ ਪ੍ਰੈਸ ਨੂੰ ਜਾਣਕਾਰੀ ਦਿੱਤੀ। ਇਹ ਪੀੜਿਤ ਪਰਿਵਾਰ ਵੱਖ-ਵੱਖ ਪੁਲਿਸ ਥਾਣਿਆਂ ਤੋਂ ਦੁਖੀ ਹੋਏ ਹਨ, ਜਿਨ੍ਹਾਂ ਦੀ ਪੁਲਿਸ ਸੁਣਵਾਈ ਨਹੀਂ ਕਰ ਰਹੀ। ਇਸ ਮਾਮਲਿਆਂ ਬਾਰੇ ਬੋਲਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਪੁਲਿਸ ਤੋਂ ਪੀੜਿਤ ਪਰਿਵਾਰ ਪੰਜ ਅਗਸਤ ਦਿਨ ਮੰਗਲਵਾਰ ਨੂੰ ਸਵੇਰੇ ਨੌਂ ਵਜੇ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦਾ ਪਿੱਟ ਸਿਆਪਾ ਕੀਤਾ ਜਾਵੇਗਾ, ਪੁਤਲੇ ਵੀ ਫੂਕੇ ਜਾਣਗੇ ਅਤੇ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਸਰਦਾਰ ਕੁੰਭੜਾ ਨੇ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ ਕਿ ਆਏ ਦਿਨ ਅਜਿਹੇ ਮਸਲੇ ਸਾਹਮਣੇ ਆਉਂਦੇ ਰਹਿੰਦੇ ਹਨ, ਜਿਨ੍ਹਾਂ ਵਿੱਚ ਪੁਲਿਸ ਸੱਚਾਈ ਜਾਣਦੀ ਹੋਈ ਵੀ ਅੱਖਾਂ ਬੰਦ ਕਰ ਲੈਂਦੀ ਹੈ ਤੇ ਮੂਕ ਦਰਸ਼ਕ ਬਣ ਕੇ ਸਿਰਫ ਦੇਖਦੀ ਰਹਿੰਦੀ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਬਹੁਤ ਤਰਸਯੋਗ ਹੈ। ਇਸ ਰੋਸ ਪ੍ਰਦਰਸ਼ਨ ਵਿੱਚ ਐਸੀ ਸਮਾਜ ਦੇ ਲੋਕ ਵੀ ਪਹੁੰਚ ਰਹੇ ਹਨ ਜੋ ਜਨਰਲ ਵਰਗ ਦੇ ਅੱਤਿਆਚਾਰ ਤੋਂ ਪ੍ਰਭਾਵਿਤ ਹਨ। ਉਹ ਐਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੂੰ ਲੰਬੇ ਹੱਥੀ ਲੈਣਗੇ। ਇਸ ਮੌਕੇ ਮੋਰਚਾ ਆਗੂ ਹਰਨੇਕ ਸਿੰਘ ਮਲੋਆ ਅਤੇ ਰਿਸ਼ੀ ਰਾਜ ਮਹਾਰ ਨੇ ਵੀ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਪੰਜਾਬ ਵਿੱਚ ਗਰੀਬ ਅਤੇ Sc/Bc ਸਮਾਜ ਦੇ ਲੋਕ ਸੁਰੱਖਿਅਤ ਨਹੀਂ ਹਨ। ਆਏ ਦਿਨ ਇਹਨਾਂ ਤੇ ਅੱਤਿਆਚਾਰ ਹੋਣ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ। ਇਸ ਮੌਕੇ ਪੀੜਿਤ ਪਰਿਵਾਰਾਂ ਵਿੱਚੋਂ ਪਰਮਜੀਤ ਕੌਰ ਡੇਰਾ ਬੱਸੀ, ਬਲਵਿੰਦਰ ਕੌਰ ਰੁੜਕੀ, ਮੋਹਾਲੀ ਦੀ ਸਫਾਈ ਸੇਵਕਾ ਰੀਤੂ ਦੇਵੀ ਨੇ ਵੀ ਪ੍ਰੈਸ ਇਸ ਸਾਹਮਣੇ ਆਪਣੀਆਂ ਸਮੱਸਿਆਵਾਂ ਦਾ ਹਾਲ ਬਿਆਨ ਕੀਤਾ ਤੇ ਇਨਸਾਫ ਦੀ ਗੁਹਾਰ ਲਗਾਈ। ਇਸ ਮੌਕੇ ਕਰਮ ਸਿੰਘ ਕੁਰੜੀ, ਯੋਗੇਸ਼ ਕੁਮਾਰ, ਮਨਪ੍ਰੀਤ ਸਿੰਘ ਮਾਨ, ਹਰਪਾਲ ਸਿੰਘ ਢਿੱਲੋਂ, ਗੁਰਵਿੰਦਰ ਸਿੰਘ, ਰਜਿੰਦਰ ਕੌਰ, ਪ੍ਰਨੀਤ ਕੌਰ, ਨੀਲਮ, ਪ੍ਰਧਾਨ ਦੌਲਤ ਰਾਮ, ਪਰਮਿੰਦਰ ਸਿੰਘ ਮਲੋਆ, ਕਰਮਜੀਤ ਸਿੰਘ, ਹਰਵਿੰਦਰ ਕੋਹਲੀ ਆਦਿ ਮੀਟਿੰਗ ਵਿੱਚ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਮੋਰਚਾ ਆਗੂਆਂ ਅਤੇ ਪੀੜਤ ਪਰਿਵਾਰਾਂ ਨੇ ਜੋ ਗੱਲਬਾਤ ਕੀਤੀ।
ਐਸੀ ਚੇਅਰਮੈਨ ਪੰਜਾਬ ਮੁਰਦਾਬਾਦ, ਐਸੀ ਚੇਅਰਮੈਨ ਪੰਜਾਬ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਐਸੀ ਚੇਅਰਮੈਨ ਪੰਜਾਬ ਮੁਰਦਾਬਾਦ, ਐਸੀ ਚੇਅਰਮੈਨ ਪੰਜਾਬ ਮੁਰਦਾਬਾਦ।
ਹਾਂਜੀ ਕੁੰਭੜਾ ਸਾਹਿਬ, ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਕੀ ਹੈਗਾ, ਕੀ ਮਸਲੇ ਨੇ ਤੁਹਾਡੇ ਕੋਲ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਤੇਰੀ ਵਾਹਿਗੁਰੂ ਜੀ ਕੀ ਫਤਿਹ। ਤੇ ਪਹਿਲਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਿਹੜੀ ਅੱਜ ਪੀੜਤ ਲੋਕ ਨੇ ਸਾਡੇ ਮੋਰਚੇ ਦੇ ਜੋ ਪਿਛਲੇ ਦੋ ਸਾਲ ਤੋਂ ਚੱਲ ਰਿਹਾ ਹੈ ਐਸ Sc/Bc ਮਹਾਪੰਚਾਇਤ ਵੱਲੋਂ ਫੇਸ ਸੱਤ ਦੀਆਂ ਲਾਈਟਾਂ ਕੋਲੇ, ਤੇ ਅੱਜ ਸਾਰੇ ਜਿਹੜੇ ਪੀੜਤ ਲੋਕ ਨੇ ਇੱਥੇ, ਪੀੜਤ ਪਰਿਵਾਰ ਨੇ ਜਿਹੜੇ ਕਾਫੀ ਲੰਮੇ ਸਮੇਂ ਤੋਂ ਪੁਲਿਸ ਪ੍ਰਸ਼ਾਸਨ ਤੋਂ ਦੁਖੀ ਲੋਕ ਨੇ, ਚਾਹੇ ਵੱਖ-ਵੱਖ ਥਾਣਿਆਂ ਤੋਂ, ਚਾਹੇ ਗੱਲ ਡੇਰਾਬੱਸੀ ਥਾਣੇ ਦੀ ਗੱਲ ਕਰ ਲਈਏ, ਸੋਹਾਣਾ ਥਾਣੇ ਦੀ ਗੱਲ ਕਰ ਲਈਏ, ਅੱਠ ਫੇਸ ਥਾਣੇ ਦੀ ਗੱਲ ਕਰ ਲਈਏ, ਘੜੂਆਂ ਚੌਂਕੀ ਦੀ ਗੱਲ ਕਰ ਲਈਏ, ਗੱਲ ਕਰ ਲਈਏ ਬਟਾਲੇ ਪੁਲਿਸ ਦੀ, ਤੇ ਅਲੱਗ-ਅਲੱਗ ਥਾਣਿਆਂ ਦੇ ਕੇਸ ਨੇ। ਸਾਰੇ ਕੇਸਾਂ 'ਚ ਅਸੀਂ ਸਾਰਾ ਕੁਝ ਕਰਕੇ ਹੁਣ ਪਿਛਲੇ ਦਿਨੀ ਜਿਹੜਾ ਇੱਕ ਡੇਰਾਬੱਸੀ ਅਸੀਂ ਘਿਰਾਓ ਕੀਤਾ ਸੀ, ਧਰਨਾ ਰੱਖਿਆ ਸੀ, ਉਹਦੇ ਵਿੱਚ ਜਿਹੜਾ ਐਸਸੀ ਐਸਟੀ ਐਕਟ ਦਾ ਲਾਤਾ ਇੱਕ ਪਰਚੇ 'ਚ ਕਾਰਵਾਈ ਕਰਦੀ, ਪਰ ਲੇਕਿਨ ਉਹ ਤੇ ਮੁੜ ਕੇ ਕੋਈ ਅਰੈਸਟ ਨਹੀਂ ਪਾਈ। ਜਦੋਂ ਅੱਜ ਥੋੜ੍ਹੀ ਜੀ ਸਾਡੀ ਉਹਨਾਂ ਨੂੰ ਜਾਂ ਤਾਂ ਇਨਫੋਰਮੇਸ਼ਨ ਹੋਈ ਹੈ, ਅੱਜ ਪੁਲਿਸ ਪ੍ਰਸ਼ਾਸਨ ਨੇ ਡੇਰਾਬੱਸੀ ਦੇ ਵਿਅਕਤੀ ਬੁਲਾਏ ਹੈ। ਮੁੜ ਕੇ ਪਹਿਲਾਂ ਤਾਂ ਅੱਜ ਪੁਲਿਸ 'ਚ ਪਰਚਾ ਦਰਜ ਕਰਾਉਣਾ ਬਹੁਤ ਔਖਾ ਹੈਗਾ, ਲੱਖਾਂ ਰੁਪਏ ਨੂੰ ਮਹਿੰਗਾ ਪਰਚਾ ਹੋ ਗਿਆ, ਜਾਂ ਬੰਦੇ ਇਕੱਠੇ ਕਰਕੇ ਸੜਕ ਤੇ ਬੈਠੋ ਤਾਂ ਪਰਚਾ ਹੁੰਦਾ। ਤੇ ਜਦੋਂ ਬੰਦੇ ਨੂੰ ਕਿਸੇ ਨੂੰ ਅਰੈਸਟ ਨਹੀਂ ਕਰਨਾ, ਫੜਨਾ ਨਹੀਂ, ਗ੍ਰਿਫਤਾਰੀ ਨਹੀਂ ਪਾਣੀ, ਉਹਨੂੰ ਦੱਸੋ ਕਿਹੜਾ ਇਨਸਾਫ ਮਿਲਿਆ? ਇਸੇ ਤਰ੍ਹਾਂ ਗੱਲ ਜੇ ਲਾਂਡਰਾਂ ਦੀ ਕਰ ਲਈਏ, ਉਹਨਾਂ ਨੇ ਆਉਣਾ ਸੀ, ਲਾਂਡਰਾਂ ਨੇ ਜਿਹੜਾ ਚਾਰ ਸਾਲ ਬੇਟੇ ਦਾ ਬੱਚੇ ਦਾ ਨਾਂ ਪਰਚੇ 'ਚ ਪਾਤਾ ਸੀ, ਪਚਾਸੀ ਸਾਲ ਦੀ ਬਜ਼ੁਰਗ ਮਾਤਾ ਦਾ ਨਾਂ ਪਾਤਾ ਸੀ, ਉਹਨਾਂ ਨੂੰ ਵੀ ਅੱਜ ਸ਼ਾਇਦ ਐਸਐਚਓ ਸੋਹਾਣਾ ਥਾਣੇ ਨੇ ਬੁਲਾਇਆ, ਪਰ ਲੇਕਿਨ ਮੈਨੂੰ ਉਮੀਦ ਕੋਈ ਨਹੀਂ ਹੈ ਵੀ ਉਹ ਅਰੈਸਟਾਂ ਪਾਣਗੇ ਜਾਂ ਨਹੀਂ ਪਾਣਗੇ। ਐਸੇ ਤਰ੍ਹਾਂ ਘੜੂਏ ਤੋਂ ਬੀਬੀ ਸਾਡੇ ਕੋਲੇ ਆਈ ਹੈ, ਘੜੂਏ ਚੌਂਕੀ 'ਚ ਜਿਹੜਾ ਪਿਛਲਾ ਮੈਨੂੰ ਲੱਗਦੀ ਲੱਗ ਸਕ ਸਾਲ ਡੇਢ ਸਾਲ ਹੋ ਗਿਆ, ਮਾਰਕੁੱਟ ਵੀ ਹੋਈ ਹੈ, ਫੋਨ ਵੀ ਖੋਏ ਗਏ, ਕੱਪੜੇ ਤੱਕ ਪਾੜੇ ਗਏ ਪਿੰਡ ਦੇ ਵਿਅਕਤੀਆਂ ਕੋਲੇ। ਇਹ ਜਿਹੜੀ ਹੈ ਲੇਡੀ ਸਾਡੀ ਭੈਣ ਆਈ ਹੈ, ਇਹ ਕਹਿੰਦੀ ਸਾਡੀ ਘੜੂਆਂ ਚੌਂਕੀ 'ਚ ਕੋਈ ਜਿਹੜੀ ਹੈ ਦਰਖਾਸਤ ਦੀ ਸੁਣਾਈ ਨਹੀਂ ਹੋ ਰਹੀ, ਜੇ ਸਾਨੂੰ ਬੁਲਾਇਆ ਵੀ ਜਾਂਦਾ ਸਾਨੂੰ ਜਲੀਲ ਕਰਿਆ ਜਾਂਦਾ, ਸਾਨੂੰ ਪੁੱਛਿਆ ਜਾਂਦਾ, ਜਲੀਲ ਕਰਕੇ ਬੀਬੀ ਕਾਰਵਾਈ ਕਰਨੀ ਨਹੀਂ ਕਰਨੀ ਉਹ ਤਾਂ ਅਸੀਂ ਦੇਖਣਾ, ਫਲਾਣਾ ਕਰਨਾ, ਵੀ ਸਾਡੇ ਨਾਲ ਉੱਚੀਆਂ ਨੀਵੀਆਂ ਗੱਲਾਂ ਇਦਾਂ ਦੀਆਂ ਕਰਦੇ। ਐਸੇ ਤਰ੍ਹਾਂ ਸਾਡੇ ਕੋਲੇ ਪਰਮਜੀਤ ਜੀ ਡੇਰਾਬੱਸੀ ਤੋਂ ਬੈਠੀ ਹੈ, ਜਿਨ੍ਹਾਂ ਦੀ ਬੇਟੀ ਦਾ ਇੱਕ ਜਬਰ ਜਨਾਹ ਦਾ ਕੇਸ ਸੀ, ਬਹੁਤ ਔਖਾ ਦਰਜ ਕਰਾਇਆ, ਜਿਹੜਾ ਹੁਣ ਪੰਜ ਤਰੀਕ ਨੂੰ ਬਟਾਲਾ ਪੁਲਿਸ ਦੇ ਜਿਹੜਾ ਐਸਐਸਪੀ ਦਾ ਘਿਰਾਓ ਕਰਨ ਜਾਣਾ ਸੀ। ਅਸੀਂ ਸਾਰੇ ਲੋਕਾਂ ਨੇ ਫਿਰ ਸੋਚਿਆ ਸਮਝਿਆ, ਸਾਰੇ ਬੰਦੇ ਜਿਹੜੇ ਪੀੜਤ ਹੈ ਪੰਜ ਤਰੀਕ ਨੂੰ ਇਕੱਠੇ ਹੋਣਗੇ। ਪੰਜ ਤਰੀਕ ਨੂੰ ਇੱਥੇ ਜਿਹੜਾ ਫੇਸ ਸੱਤ ਦੀਆਂ ਲਾਈਟਾਂ ਕੋਲੇ ਪੁਲਿਸ ਪ੍ਰਸ਼ਾਸਨ ਦਾ ਤੇ ਪੰਜਾਬ ਸਰਕਾਰ ਦਾ ਵੱਡੀ ਪੱਧਰ ਤੇ ਪਿੱਟ ਸਿਆਪਾ ਕੀਤਾ ਜਾਵੇਗਾ ਤੇ ਉਹਦਾ ਪੁਤਲਾ ਫੂਕਿਆ ਜਾਵੇਗਾ ਤੇ ਪੁਲਿਸ ਦੀ ਅੱਜ ਦੀ ਹਕੀਕਤ ਦੱਸੀ ਜਾਵੇਗੀ। ਜਿਹੜਾ ਡੀਜੀਪੀ ਔਰ ਪੰਜਾਬ ਦਾ ਮੁੱਖ ਮੰਤਰੀ ਬਹੁਤ ਵੱਡ ਵੱਡੀਆਂ ਦਾਅਵੇ ਤੇ ਵਾਅਦੇ ਕਰ ਰਿਹਾ, ਇਹ ਗੈਂਗਸਟਰਾਂ ਨੂੰ ਫੜਨ ਦੇ ਵਾਅਦੇ ਕਰ ਰਹੇ ਨੇ, ਕ੍ਰਾਈਮ ਕਰਨ ਵਾਲੇ ਨੂੰ ਵਾਅਦੇ ਕਰ ਰਹੇ ਨੇ, ਪਰ ਲੇਕਿਨ ਪੁਲਿਸ ਦੀ ਕਾਰਜਕਾਰੀ ਦੀ ਸਾਨੂੰ ਜਿਹੜੀ ਅਸਲੀ ਪੋਲ ਹੈ ਉਹ ਲੋਕ ਪੀੜਤ ਪਰਿਵਾਰ ਆਪ ਖੁਦ ਖੋਲਣਗੇ ਤੇ ਖੁਦ ਸਾਨੂੰ ਦੱਸਣਗੇ।
ਅੱਛਾ ਕੁੰਭੜਾ ਸਾਹਿਬ ਜੀ, ਤੁਸੀਂ ਇਹ ਜਿਹੜਾ ਕਹਿ ਰਹੇ ਹੋ ਕਿ ਰੋਸ ਪ੍ਰਦਰਸ਼ਨ ਕਰਨਾ ਪੰਜ ਤਰੀਕ ਨੂੰ, ਇਸ ਤੋਂ ਪਹਿਲੇ ਚਲੋ ਠੀਕ ਹੈ ਐਸਐਸਪੀ ਸਾਹਿਬ ਨਾਲ ਤੁਹਾਡੀ ਗੱਲ ਹੋਈ, ਇਹ ਨਵੇਂ ਐਸਐਸਪੀ ਨੂੰ ਮਿਲਣਾ ਤਾਂ ਚਾਹੀਦਾ, ਇਸ ਗੱਲ ਤੋਂ ਦੱਸੋ।
ਨਵੇਂ ਐਸਐਸਪੀ ਨੂੰ ਮੈਂ ਖੁਦ ਦੋ ਵਾਰੀ ਮਿਲ ਚੁੱਕਿਆ, ਦੱਸਿਆ ਆ, ਖੁਦ ਮੇਰੇ ਦੋ ਮੈਟਰ ਸੀ ਆਪਣੇ, ਦੋ ਮੈਟਰ ਇਹ ਸੀ, ਇੱਕ ਤਾਂ ਬੇਟੇ ਦੇ ਪਰਚਾ ਕਰਤਾ ਸੀ ਜਦੋਂ ਘਿਰਾਓ ਕਰਿਆ ਸੀ, ਆਪਣਾ ਏਅਰਪੋਰਟ ਰੋਡ ਜਾਮ ਕੀਤਾ ਸੀ, ਜਿੱਥੇ ਬਿਹਾਰੀਆਂ ਨੇ ਪੰਜਾਬੀ ਕਤਲ ਕੀਤੇ ਸੀ, ਬੇਟੇ ਦੇ ਮੇਰੇ ਦੇ ਪਰਚਾ ਕਰਤਾ ਸੀ। ਇੱਥੇ ਅਸੀਂ ਐਸਸੀ ਸਰਟੀਫਿਕੇਟਾਂ ਦਾ ਇਨਸਾਫ ਲੈਣ ਲਈ ਇਕੱਠ ਕੀਤਾ ਸੀ, ਮੇਰੇ ਤੇ ਘਰ ਵਾਲੀ ਦੇ ਪਰਚਾ ਕਰਤਾ ਸੀ। ਇੱਕ ਰਕੇਸ਼ ਕੁਮਾਰ ਏਐਸਆਈ ਹੈ, ਜਿਹਨੂੰ ਪ੍ਰਮੋਸ਼ਨ ਦੇ ਕੇ ਦੋਨੇ ਕਮਿਸ਼ਨਾਂ ਦੇ ਆਰਡਰ ਹੋਏ ਨੇ, ਐਸਸੀ ਕਮਿਸ਼ਨ ਪੰਜਾਬ ਦੇ ਤੇ ਨੈਸ਼ਨਲ ਕਮਿਸ਼ਨ ਦੇ ਆਰਡਰ ਹੋਏ ਨੇ ਐਫ ਆਈ ਆਰ ਦਰਜ ਕਰਨ ਦੇ, ਉਹਦੇ ਖਿਲਾਫ ਕਾਰਵਾਈ ਕਰਨ ਦੇ। ਪਰ ਸਾਡੀ ਮਾਨਯੋਗ ਐਸਐਸਪੀ ਮੋਹਾਲੀ ਨੇ ਤੇ ਇੱਥੇ ਦੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਪਿਛਲੇ ਮਹੀਨੇ ਰਿਟਾਇਰਮੈਂਟ ਉਹਦੀ ਤਰੱਕੀ ਕਰਕੇ ਦੇ ਦਿੱਤੀ, ਏਐਸਆਈ ਨੂੰ ਸਬ ਇੰਸਪੈਕਟਰ ਬਣਾਇਆ ਗਿਆ। ਇਹ ਸਾਰੇ ਮਸਲੇ ਲੈ ਕੇ ਆਪਣੀਆਂ ਆਪਣੀਆਂ ਕੰਪਲੇਂਟਾਂ ਅਸੀਂ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਜਿਹੜੇ ਵੀ ਬੰਦੇ ਪੁਲਿਸ ਪ੍ਰਸ਼ਾਸਨ ਤੋਂ ਦੁਖੀ ਨੇ, ਜ਼ਿਲ੍ਹਾ ਮੋਹਾਲੀ 'ਚ ਕਿਸੇ ਵੀ ਥਾਣੇ ਦਾ ਸੰਬੰਧਿਤ ਕੇਸ ਹੋਏ, ਆਪਣੇ ਡਾਕੂਮੈਂਟ, ਆਪਣੇ ਕਾਗਜ਼, ਆਪਣੇ ਸਬੂਤ ਲੈ ਕੇ ਪੰਜ ਤਰੀਕ ਨੂੰ ਸਵੇਰੇ ਨੌਂ ਵਜੇ ਫੇਸ ਸੱਤ ਦੀਆਂ ਲਾਈਟਾਂ ਕੋਲ ਪਹੁੰਚੋ, ਤਾਂ ਕਿ ਇਹਨਾਂ ਦਾ ਪਿੱਟ ਸਿਆਪਾ ਕਰਕੇ ਦੱਸਿਆ ਜਾਵੇ ਇੱਥੇ ਦੇ ਮੁੱਖ ਮੰਤਰੀ ਨੂੰ ਤੇ ਡੀਜੀਪੀ ਨੂੰ ਵੀ ਆਹ ਤੁਹਾਡੀ ਪੁਲਿਸ ਦਾ ਹਾਲ ਹੈ।
ਜਿਹੜੇ ਤੁਹਾਨੂੰ ਐਸਸੀ ਕਮਿਸ਼ਨ ਵੱਲੋਂ ਆਏ ਨੇ, ਜਿਹੜੇ ਉਹਨਾਂ ਨੇ ਨੋਟਿਸ ਕੀਤੇ ਨੇ, ਐਸਐਸਪੀ ਸਾਹਿਬ ਤੱਕ ਪਹੁੰਚਾਏ ਨੇ ਤੁਸੀਂ?
ਐਸਐਸਪੀ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ। ਐਸਐਸਪੀ ਨੂੰ ਮੈਂ ਖੁਦ ਮਿਲ ਕੇ ਆਇਆ, ਮੈਂ ਉਹਨੂੰ ਦੱਸਿਆ ਜੀ ਦੋ ਜਿਹੜੇ ਆਰਡਰ ਨੇ ਤੇ ਨੋਟਿਸ ਨੇ, ਲਿਖ ਕੇ ਲਿਆਓ ਜੀ, ਦੇ ਦਿਓ। ਮੈਂ ਲਿਖ ਕੇ ਦਸ ਵਾਰੀ ਦੇ ਚੁੱਕਿਆ। ਜਦੋਂ ਵੀ ਕਿਤੇ ਧਰਨਾ ਲੱਗਦਾ ਇੱਥੇ ਆ ਕੇ ਪੁਲਿਸ ਅਫਸਰ, ਕਈ ਵਾਰੀ ਐਸਪੀ ਵੀ ਆਇਆ, ਡੀਐਸਪੀ ਵੀ ਆਇਆ, ਐਸਐਚਓ ਵੀ ਆਇਆ, ਏਡੀਸੀ, ਐਸਡੀਐਮ ਵੀ ਆਏ, ਉਹ ਸਾਤੋਂ ਸਿਰਫ ਤਾਂ ਸਿਰਫ ਮੰਗ ਪੱਤਰ ਲੈ ਜਾਂਦੇ, ਕਾਰਵਾਈ ਕੋਈ ਨਹੀਂ ਕਰਦੇ, ਜਿਵੇਂ ਕੂੜਾਦਾਨ 'ਚ ਗਿਰਦੇ ਹੁੰਦੇ ਆ। ਤਾਂ ਇਹਨਾਂ ਦਾ ਜਿਹੜਾ ਅਸਲੀ ਤਨਾਜ਼ਾ ਉਹ ਇੱਥੇ ਜਿਹੜਾ ਪੰਜ ਤਰੀਕ ਨੂੰ ਅਸੀਂ ਸਵੇਰੇ ਕੱਢਾਂਗੇ।
ਕੁੰਬੜਾ ਸਾਹਿਬ, ਤੁਸੀਂ ਐਡੀ ਰੋਸ ਪ੍ਰਦਰਸ਼ਨ ਵੀ ਕਰਦੇ ਆ, ਮਿਲਦੇ ਵੀ ਹੈਗੇ ਆ, ਕਾਰਵਾਈ ਕਿਉਂ ਨਹੀਂ ਹੁੰਦੀ? ਇਹਦੇ ਪਿੱਛੇ ਕਾਰਨ ਕੀ ਹੈ ਜੀ?
ਕਾਰਵਾਈ ਜਿਹੜੀ ਹੈ ਨੀਅਤ ਸਰਕਾਰ ਦੀ ਨੀਤ, ਪੁਲਿਸ ਅਧਿਕਾਰੀਆਂ ਦੀ ਨੀਤ, ਸਾਡੇ ਕੋਲੇ ਪੈਸਾ ਨਹੀਂ ਹੈ, ਸਾਡੇ ਕੋਲ ਹੋਰ ਨਹੀਂ। ਸਾਡੇ ਜਿਹੜੇ ਐਸਸੀ ਲੋਕ ਨੇ, Sc/Bc ਲੋਕ ਨੇ, ਇਹ ਵਿਕਾਊ ਹੋ ਚੁੱਕੇ। ਜਿਹੜੇ ਵਿਕਾਊ ਲੋਕ ਨੇ ਉਹ ਕਦੇ ਕਿਸੇ ਪਾਰਟੀ ਦੇ ਧੱਕੇ ਚੜ੍ਹ ਜਾਂਦੇ, ਕਦੇ ਕਿਸੇ ਪਾਰਟੀ ਦੇ ਧੱਕੇ ਚੜ੍ਹ ਜਾਂਦੇ। ਇਹ ਸਿਰਫ ਤਾਂ ਸਿਰਫ ਵਿਕਾਊ ਲੋਕ ਨੇ, ਰੈਲੀਆਂ ਦੇ ਇਕੱਠ ਕਰਨ ਜੋਗੇ ਹੈ, ਇਹ ਆਪਣੇ ਹੱਕਾਂ ਦੀ ਲੜਾਈ ਆਪ ਖੁਦ ਨਹੀਂ ਲੜ ਸਕਦੇ। ਅਸੀਂ ਐਫ ਐਸਸੀ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ, ਲੋਕਾਂ ਦੇ ਧੱਕੇ ਚੜ੍ਹਨ ਨਾਲ ਤੁਸੀਂ ਆਪਣਾ ਇਕੱਠ ਕਰੋ। ਜਿਵੇਂ ਗੱਲ ਬਠੋਈ ਦੀ ਕਰ ਲਈਏ, ਇਹੀ ਮਸਲਾ ਜਿਹੜਾ ਹੈ ਬਠੋਈ ਦੇ ਵੀ ਲੋਕ ਆਪਣੇ ਕੋਲ ਆਣਗੇ। ਜਿਵੇਂ ਗੱਲ ਬਠੋਈ ਪਿੰਡ ਦੀ ਹੈ, ਧਨਾੜ ਲੋਕਾਂ ਨੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਪਰਚਾ ਦਰਜ ਹੋਇਆ ਐਸਸੀ ਐਸਟੀ ਐਕਟ ਦਾ, ਪਰ ਕਾਰਵਾਈ ਕਿਸੇ ਤੇ ਨਹੀਂ ਹੋਈ। ਜਿਹੜਾ ਇੱਕ ਬਟਾ ਤੀਜੇ ਹਿੱਸੇ ਦੀ ਬੋਲੀ ਲਈ ਸੀ, ਜਿਹਦੇ ਬਾਰਾਂ ਲੱਖ ਰੁਪਇਆ ਜਮ੍ਹਾਂ ਵੀ ਕਰਾਇਆ ਗਿਆ। ਅਸੀਂ ਥੱਲੇ ਏਡੀਸੀ ਨੂੰ, ਡੀਡੀਪੀਓ ਨੂੰ, ਬੀਡੀਪੀਓ ਨੂੰ, ਹੁਣ ਦੋ ਵਾਰੀ ਡਾਇਰੈਕਟਰ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ।
ਐਸ ਐਸਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੂੰ ਕਿਉਂ ਨਹੀਂ ਮਿਲੇ? ਉਹ ਤਾਂ ਅੱਜ ਕੱਲ੍ਹ ਬਹੁਤ ਕੰਮ ਕਰ ਰਹੇ ਨੇ, ਬਹੁਤ ਐਕਟੀਵਿਟੀਆਂ ਆ ਰਹੀਆਂ ਉਹਨਾਂ ਦੀਆਂ।
ਕਮਿਸ਼ਨ ਦਾ ਜਿਹੜਾ ਚੇਅਰਮੈਨ ਹੈ ਉਹ ਪੂਰਾ ਜਿਹੜਾ ਚਿੱਟਾ ਹਾਥੀ ਸਾਬਤ ਹੋ ਗਿਆ। ਉਹ ਇੱਕ ਕੁਰਸੀ ਦਾ ਸ਼ਿੰਗਾਰ ਬਣਾ ਕੇ, ਆਮ ਆਦਮੀ ਪਾਰਟੀ ਦਾ ਮਖੌਟਾ ਬਣਾ ਕੇ ਉੱਥੇ ਜਿਹੜਾ ਹੈਗਾ ਲੋਕਾਂ ਨੂੰ ਫੇਸਬੁੱਕ ਤੇ ਫੋਟੋਆਂ ਪਾਉਂਦਾ। ਉਸ ਐਸਸੀ ਚੇਅਰਮੈਨ ਦੇ ਪੱਲੇ ਕੁਛ ਨਹੀਂ ਹੈ, ਨਾ ਹੀ ਕੋਈ ਕਾਰਵਾਈ ਕਰਨਾ ਚਾਹੁੰਦਾ, ਨਾ ਕਰਾਉਣਾ ਚਾਹੁੰਦਾ। ਉਹ ਸਿਰਫ ਇੱਕ ਚਮਚਾਗਿਰੀ ਕਰਕੇ ਆਪਣਾ ਡੰਗ ਟਪਾ ਰਿਹਾ।
ਧੰਨਵਾਦ ਜੀ ਬਹੁਤ।
ਮੈਂ ਚਾਹੂੰਗਾ ਜੀ ਇਸ ਮੁੱਦੇ ਤੇ।
ਮੈਂ ਜੀ ਡੇਰਾਬੱਸੀ ਤੋਂ ਪਰਮਜੀਤ ਕੌਰ। ਸਾਨੂੰ ਜੀ ਡੇਢ ਦੋ ਮਹੀਨੇ ਹੋ ਗਏ ਜੀ, ਅਸੀਂ ਕੰਪਲੇਂਟ ਕਰਾਈ ਹੋਈ ਹੈ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ ਜੀ। ਪਹਿਲੇ ਤਾਂ ਪਰਚਾ ਹੀ ਨਹੀਂ ਸੀਗਾ ਹੋਇਆ ਜੀ, ਬਹੁਤ ਜ਼ੋਰ ਨਾਲ ਅਸੀਂ ਬਹੁਤ ਔਖਾ ਅਸੀਂ ਪਰਚਾ ਕਰਾਇਆ। ਪਰਚਾ ਕਰਾ ਕੇ ਜੀ ਸਾਨੂੰ ਹੁਣ ਡੇਢ ਦੋ ਮਹੀਨੇ ਹੋ ਗਏ, ਬਹੁਤ ਹਰਾਸਮੈਂਟ ਕੀਤਾ ਜਾ ਰਿਹਾ। ਕਦੇ ਕਹਿੰਦੇ ਹਜੇ ਨਹੀਂ, ਟਾਈਮ ਲੱਗਣਾ, ਇਨਕੁਆਰੀ ਪਾਈ ਹੋਈ ਹੈ। ਬਸ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਬਹੁਤ ਪਰ- ਪੁਲਿਸ ਪ੍ਰਸ਼ਾਸਨ ਤੋਂ ਬਹੁਤ ਤੰਗ ਪਰੇਸ਼ਾਨ ਹੈ ਜੀ, ਗਰੀਬ ਆ ਜੀ। ਮੈਂ ਪੰਜ ਛੇ ਗੇੜੇ ਲਾ ਚੁੱਕੀ ਹਾਂ ਬਟਾਲਾ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਬਿਲ- ਬਿਲਕੁਲ ਵੀ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਨਾਬਾਲਿਗ ਕੇਸ ਹੈ ਜੀ, ਬਿਲਕੁਲ ਵੀ ਇਸ ਮੁੱਦੇ ਤੇ ਕੁਝ ਵੀ ਕਾਰਵਾਈ ਨਹੀਂ ਕਰ ਰਹੀ ਪੁਲਿਸ। ਤੇ ਮੈਂ ਸਿਰਫ ਪੁਲਿਸ ਪ੍ਰਸ਼ਾਸਨ ਤੋਂ ਜਾਂ ਆਪਣੀ ਸਰਕਾਰਾਂ ਤੋਂ ਇਹੀ ਮੰਗ ਕਰਦੀ ਹਾਂ ਕਿ ਵੀ ਛੇਤੀ ਤੋਂ ਛੇਤੀ ਸਾਡੀ ਇਸ ਕੇਸ ਤੇ ਸੁਣਵਾਈ ਹੋ ਜੇ। ਬਾਕੀ ਇਹ ਸਾਡੇ ਆਪਣੇ Sc/Bc ਵਾਲੇ ਧਰਨੇ ਵਾਲੇ ਜੀ, ਸਾਡਾ ਸਮਾਜਿਕ ਸੇਵਕ ਬਹੁਤ ਸਾਡੀ ਸਾਥ ਦੇ ਰਹੇ ਨੇ, ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਆ। ਔਰ ਮੈਂ ਜੇ ਸਾਡੀ ਸ- ਅ, ਕਿਸੇ ਵੀ ਇਸ ਮੈਟਰ ਤੇ ਕੋਈ ਸੁਣਵਾਈ ਨਹੀਂ ਹੋਈ, ਮੈਂ ਸਾਰੇ ਆਪਣੇ ਪੰਜ ਤਰੀਕ ਨੂੰ ਜੀ ਆਪਾਂ ਆਪ- ਸਾਰਾ ਧਰਨਾ ਪਰ ਉੱਥੇ ਪ੍ਰਦਰਸ਼ਨ ਕਰਾਂਗੇ ਜੀ, ਇੱਥੇ ਇਕੱਠੇ ਹੋ ਕੇ ਉੱਥੇ ਇਕੱਠ ਕਰਾਂਗੇ।
ਬਲਵਿੰਦਰ ਕੌਰ ਜੀ, ਤੁਹਾਡਾ ਕੀ ਮਾਮਲਾ ਜੀ?
ਜੀ, ਮੇਰੇ ਨਾਲ ਖੇਤਾਂ ਵਿੱਚ ਕੁੱਟਮਾਰ ਕੀਤੀ ਗਈ ਸੀ, ਛੇੜਖਾਨੀ ਕੀਤੀ ਗਈ ਸੀ। ਮੈਨੂੰ ਸਰਪੰਚ ਦੇ ਘਰ ਇੱਕ ਕਿਲੋਮੀਟਰ ਬੰਧਕ ਬਣਾਇਆ ਗਿਆ ਸੀ, ਉਹ ਬਣਾ ਬਣਾ ਕੇ ਲੈ ਜਾਇਆ ਗਿਆ ਸੀ ਸਰਪੰਚ ਦੇ ਘਰ, ਪਰ ਮੇਰੀ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਲੁੱਟ ਖੋਹ ਹੋਈ ਆ। ਮੇਰਾ ਮੋਬਾਈਲ ਥਾਣੇ 'ਚ ਪਿਆ, ਮੈਨੂੰ ਹਜੇ ਤੱਕ ਥਾਣੇ 'ਚੋਂ ਮੋਬਾਈਲ ਨਹੀਂ ਮੇਰਾ ਮਿਲਿਆ। ਮੈਨੂੰ ਥਾਣੇ ਬੁਲਾਇਆ ਜਾਂਦਾ, ਉੱਥੇ ਕਹਿੰਦੇ ਵੀ ਬਿਆਨ ਲਿਖਾ ਦਿਓ ਜੀ। ਬਿਆਨ ਜਦੋਂ ਮੈਂ ਕਹਿੰਦੀ ਹਾਂ ਵੀ ਮੇਰੇ ਜਿਹੜੀ ਦਰਖਾਸਤ ਆ ਉਹੀ ਮੇਰੇ ਬਿਆਨ ਹੈ, ਕਹਿੰਦੇ ਨਹੀਂ ਜੀ, ਤੁਸੀਂ ਬਿਆਨ ਲਿਖਾਓ। ਜਦੋਂ ਮੈਂ ਬਿਆਨ ਲਿਖਾਉਂਦੀ ਹਾਂ, ਕਹਿੰਦੇ ਕਾਰਵਾਈ ਤਾਂ ਅਸੀਂ ਕਰਨੀ ਆ। ਪਰ ਮੇਰੇ ਨਾਲ ਇੰਨਾ ਕੁਝ ਹੋਇਆ, ਪਰ ਕੋਈ ਵੀ ਕਾਰਵਾਈ ਨਹੀਂ ਹੋਈ।
ਤੇ ਕਿਹੜੇ
ਕਿਹੜੀ ਚੌਂਕੀ ਹੈ ਜੀ, ਕਿਹੜਾ ਥਾਣਾ ਜੀ ਜਿੱਥੇ ਤੁਹਾਡੀ ਰਿਪੋਰਟ ਦਰਜ ਹੈ?
ਘੜੂਆ ਘੜੂਆ ਚੌਂਕੀ ਹੈ ਜੀ। ਸੁਣਵਾਈ ਨਹੀਂ ਹੋ ਰਹੀ। ਮੇਰੇ ਨਾਲ ਬਹੁਤ ਕੁਛ ਇੰਨਾ ਮਾਰ ਕਟਾਈ ਹੋਈ ਹੈ, ਲੁੱਟ ਖੋਹ ਹੋਈ ਹੈ, ਮੈਨੂੰ ਬੰਧਕ ਬਣਾਇਆ ਗਿਆ ਹੈ। ਸਾਡੇ ਖੇਤਾਂ 'ਚ ਦਰਖਤ ਚੋਰੀ ਹੋਏ ਆ, ਪਰ ਸਾਡੀ ਕੋਈ ਸੁਣਵਾਈ ਨਹੀਂ। ਫਰਜ਼ੀ ਪਰਚਾ ਪਾਇਆ ਗਿਆ, ਉਹ ਵੀ ਨਹੀਂ ਰੱਦ ਹੁੰਦਾ ਜੀ।
ਤੁਹਾਡਾ ਮੋਬਾਈਲ ਕਿਉਂ ਨਹੀਂ ਵਾਪਸ ਕਰ ਰਹੇ, ਇਹਦੇ ਪਿੱਛੇ ਕਾਰਨ ਕੀ ਹੈ ਜੀ?
ਉਹ ਜੀ ਮੈਨੂੰ ਨਹੀਂ ਪਤਾ ਦੋਸ਼ੀਆਂ ਨੇ ਕਿਸ ਮਨਸਾ ਨਾਲ ਖੋਇਆ ਹੈ। ਉਹ ਪਿਆ ਥਾਣੇ ਵਿੱਚ, ਪਰ ਥਾਣੇ 'ਚ ਮੈਂ ਕਹਿ ਕੇ ਆਈ ਹਾਂ ਐਸਐਚਓ ਸਾਹਿਬ ਨੂੰ, ਮੈਂ ਕਿਹਾ ਜੀ ਮੇਰਾ ਮੋਬਾਈਲ ਦੇ ਦਿਓ। ਐਸਐਚਓ ਸਾਹਿਬ ਕਹਿੰਦੇ ਵੀ ਕੋਈ ਨਾ, ਮੈਂ ਦੇਖਦਾ ਮੈਂ ਦੇਖਦਾ ਵੀ ਕਿੱਥੇ ਆ।
ਤੁਹਾਡਾ ਕੀ ਮਾਮਲਾ ਜੀ?
जी सर, हमारा मामला ये है, अप्रैल दो हज़ार चौबीस से एक ਨਵੀਂ ਕੰਪਨੀ ਐਸ एस नगर मोहाली में आई है, सुलभ इंटरनेशनल और ऑर्गेनाइजेशन कंपनी। तो इसने टेंडर लिया है यहाँ मोहाली में बाथरूमों की साफ़ सफाई का और केयर टेकर हैं एक तरह से ये, जिनके ठेकेदार राम गुप्ता और जेपी सिन्हा इनके ये ऑनर हैं। इन्होंने इतनी बड़ी गुंडागर्दी एस एस नगर में मचा दी है आते ही अप्रैल दो हज़ार चौबीस से कि आने के तुरंत बाद में ही एकदम एक सौ साठ एक सौ अस्सी बंदे काम से निकाल दिए हैं और जो तीन सौ साठ बंदे कुल मिला के पिछले पंद्रह साल से लगभग काम कर रहे थे, पंद्रह साल, बारह साल, दस साल से। तो इन्होंने आधे बंदे काम से निकाल दिए हैं और आधे आधे बंदे रह गए हैं। उनमें से भी बंदे उनमें से भी बंदे निकाल निकाल के निकाल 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 के नई तरीके से रिश्वत ले लेके बंदे रखे हैं। और उन रिश्वतों की हमने एफ I R भी कराई, एस एस पी साहब के पास गए कंप्लेंट लेके, अनुसूचित जाति आयोग पंजाब के पास गए, उन्होंने भी कोई सुनवाई नहीं करी। हल्फिया बयान भी आज भी हमारे पास है, दस हल्फिया बयान है। एस एस पी साहब के पास गए, हर जगह जहां संबंधित अधिकारी हैं सब जगह कंप्लेंट लगाई, मगर कोई भी कहीं किसी ने सुनवाई नहीं की।
ਅੱਜ ਦਾ ਕੀ ਮਸਲਾ ਤੁਹਾਡਾ?
हाँ जी,
ਅੱਜ ਅੱਜ
ਅੱਜ ਦਾ ਕੀ ਮਸਲਾ ਹੈ ਅੱਜ ਦਾ?
आज का मसला ये है सर कि ये लेडीज आई हैं मेरे साथ अपनी कंप्लेंट लेके, जो सत्तर सेक्टर में काम करती हैं, इनका नाम नीतू है। आ जाइए इधर आ जाइए। इनका नाम नीतू है और इनसे ठेकेदार राम गुप्ता प्लस सुपरवाइजर रिंकू और सनी तीस हजार रुपये मांग रहे हैं मौजूदा टाइम में, और इनकी सैलरी तीन महीने से इसीलिए दी नहीं जा रही है कि आप तीस हजार रुपये दीजिए, आपकी सैलरी भी डाल देंगे, आपको काम से भी नहीं हटाएंगे और आप यहीं पे काम करोगी। तीन महीने से काट काट के डाल रहे हैं, पाँच पाँच हज़ार रुपये डाल रहे हैं, दस हज़ार रुपये के बजाय पाँच पाँच हज़ार रुपये सैलरी काट रहे हैं। वहाँ की मार्केट वाले सारे इनकी सपोर्ट में हैं और कई ने फ़ोन भी किया मेयर साहब को, उनके पी ए को, डिप्टी डिप्टी मेयर को, मगर कोई भी सुनने के लिए तैयार नहीं है। तो ये बहुत बड़ी धक्केशाही हो रही है। इसी सबको लेके हम आने वाली पाँच तारीख को बहुत बड़े तौर पे यहाँ पे पुतला फूंक प्रदर्शन करने वाले हैं सात फेस की लाइटों पे। तो सभी से निवेदन है, जितने भी सुलभ शौचालय सफाई मजदूर संगठन के कार्यकर्ता हैं या हमारे कर्मचारी हैं, साथी हैं, सभी से निवेदन है कि बढ़ चढ़ के हिस्सा लें और पुलिस के खिलाफ जो कार्रवाई है, हम चाहते हैं जितना भी शोषण पुलिस प्रशासन कर रहा है उसके खिलाफ सड़कों पर उतरने के लिए हम लोग सब मजबूर हैं। तो इसमें सभी हमारा सहयोग और समर्थन करें।
Thank है।
धन्यवाद।
आपके साथ क्या मसला है आपका?
मेरे साथ काफ़ी दिन से बहुत गलत कर रहे हैं। तीन महीने से सैलरी काट काट के डाल रहे थे, तीन महीने से सैलरी काट काट के डाल रहे थे। मैं बोलती थी कम क्यों आ रही है सैलरी, बोलते आप मिलते नहीं हो, आप मिलते नहीं हो। मैंने कहा आप फ़ोन क्यों नहीं करते हो, आप फ़ोन करो, चेक इन पे आओ। फिर भी कोई सुनवाई नहीं करते, नंबर स्विच ऑफ कर देते हैं, बिजी लिस्ट में नंबर डाल दिया मेरा। उसके बाद में तीन महीने से सैलरी नहीं आ रही है। जब मैंने बोला तो बोल रहे तीस हज़ार रुपये दो तब आपको यहाँ रखेंगे, नहीं तो आपको निकाल देंगे। बाकी
ठीक है, अब आप क्या चाहते हैं?
मैं वही ड्यूटी पर रहना चाहती हूँ, जहाँ ड्यूटी कर रही हूँ वही ड्यूटी पर रहना चाहती हूँ। मेरी कोई कंप्लेंट नहीं है, कुछ नहीं है। मार्केट वाले सारे मेरे साथ हैं, साइन करके भी मेरे को दिए हुए हैं मार्केट वालों ने। दफ्तर में गई, दफ्तर में किसी ने सुनवाई नहीं करी। हाँ, और जिनने जिसने रिश्वत मांगी उनके लिए कर, कानून कार्रवाई हो।
ਠੀਕ ਹੈ, thank you.
ठेकेदार से बात करी, ठेकेदार भी नहीं सुन रहा है। ठेकेदार बोल रहा है जो सुपरवाइजर करेंगे वो होगा।
ਮਲੋਆ ਸਾਹਿਬ, ਇਹ ਰੋਜ਼ ਇਦਾਂ ਦੇ ਮਸਲੇ ਆ ਰਹੇ ਨੇ ਅਕਸਰ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ Harnek Singh Maloa, chief adviser S C B C ਮੋਰਚਾ। ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਰੋਜ਼ ਇਹ ਕੇਸ ਇੱਦਾਂ ਦੇ ਆਏ ਹੋਏ ਹੈ, ਇਹ ਪੁਲਿਸ ਦੇ ਸਤਾਏ ਹੋਏ ਲੋਕ ਹੈ, ਕਿਉਂਕਿ ਅਸੀਂ ਤਾਂ ਚਾਹੁੰਦੇ ਸਾਡੇ ਕੋਲ ਨਾ ਕੋਈ ਆਵੇ ਵਿਚਾਰਾ, ਪਰ ਇਹ ਸਤਾਏ ਹੋਏ ਬਹੁਤ ਹੈ, ਬਹੁਤ ਅੱਤ ਹੋ ਚੁੱਕੀ ਹੈ, ਕਿਸੇ ਦੇ ਕਿਸੇ ਵੀ ਥਾਣੇ 'ਚ ਸੁਣਾਈ ਨਹੀਂ ਹੋ ਰਹੀ, ਹਾਰ ਕੇ ਵਿਚਾਰੇ ਸਾਡੇ ਕੋਲ ਪਹੁੰਚ ਰਹੇ ਹੈ। ਹੁਣ ਅਸੀਂ ਮੈਂ ਐਡਮਿਨਿਸਟ੍ਰੇਸ਼ਨ ਦਾ ਫੇਲ ਹੋ ਚੁੱਕੀ ਹੈ, ਐਡਮਿਨਿਸਟ੍ਰੇਸ਼ਨ ਚੇਤਾਵਨੀ ਦੇਣਾ ਚਾਹੁੰਦਾ ਕਿ ਅਸੀਂ ਪੰਜ ਤਰੀਕ ਨੂੰ ਇੱਥੇ ਬੜੇ ਪੱਧਰ ਤੇ ਮੁਜ਼ਾਹਰਾ ਕਰ ਰਹੇ ਹਾਂ। ਇਹਨਾਂ ਨੂੰ ਬਹੁਤ ਔਖਾ ਹੋ ਜਾਏਗਾ, ਅਸੀਂ ਸਾਰਾ ਰੋਡ ਜਾਮ ਕਰਾਂਗੇ ਤੇ ਬਹੁਤ ਸੰਭਾਲਣਾ ਔਖਾ ਹੋ ਜਾਏਗਾ। ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਇਹਨਾਂ ਪੀੜਤਾਂ ਦੀਆਂ ਗੱਲਾਂ ਸੁਣੀਆਂ ਜਾਣ, ਥਾਣਿਆਂ 'ਚ ਇਹਨਾਂ ਦੇ ਜਿਹੜੇ ਕੇਸ ਪੈਂਡਿੰਗ ਹੈ ਉਹ ਸੁਣੇ ਜਾਣ ਤੇ ਅੱਗੇ ਵਾਸਤੇ ਧਿਆਨ ਰੱਖਿਆ ਜਾਵੇ। ਤੇ ਮੇਰੀ ਬੇਨਤੀ ਹੈ ਕਿ ਪੰਜ ਤਰੀਕ ਨੂੰ ਅਸੀਂ ਬੜੇ ਪੱਧਰ ਤੇ ਇੱਥੇ ਮੁਜ਼ਾਹਰਾ ਕਰਾਂਗੇ ਤੇ ਸਾਰੇ ਇੱਥੇ ਪਹੁੰਚੋ। ਧੰਨਵਾਦ ਜੀ।